ਆਪ ਪ੍ਰੈਸ ਨੇ ਰਿਪੋਰਟ ਕਰਤੀ ਹੈ। ਸਭ ਤੋਂ ਪਹਿਲਾਂ ਤਾਂ ਚਾਹੇ ਉਹ ਇੰਟਰ ਗੈਂਗ ਰਾਈਵਲਰੀ ਸੀ, ਉਹ ਵੀਡੀਓ ਰੈਡੀ ਰੱਖਿਓ ਜੀ, ਕਿਵੇਂ ਸ੍ਰੀ ਦਰਬਾਰ ਸਾਹਿਬ ਦੇ ਨੇੜੇ। ਗੱਲ ਇਹ ਨਹੀਂ ਕਿ ਤੁਸੀਂ ਪੁਲਿਸ ਇੰਨੀ ਗੱਲ ਕਹਿ ਕੇ ਆਪਦਾ ਪੱਲਾ ਝਾੜ ਲੂ ਕਿ ਇਹ ਤਾਂ ਜੀ ਗੈਂਗ ਰਾਈਵਲਰੀ ਹੈ। ਤੁਸੀਂ ਹਾਲਾਤ ਵੇਖੋ ਕਿ ਪੁਲਿਸ ਦਾ ਡਰ ਹੀ ਨਹੀਂ ਕਿਸੇ ਨੂੰ। ਸ਼ਰੇਆਮ ਇੱਕ ਬੰਦਾ ਅੱਗਿਓਂ ਆ ਰਿਹਾ, ਭੀੜੀ ਜਿਹੀ ਬਾਜ਼ਾਰ ਹੈ, ਤੇ ਦੂਜੇ ਨੂੰ ਉਹ ਗੋਲੀ ਮਾਰਦਾ ਤੇ ਉੱਥੇ ਮੌਤ ਹੋ ਜਾਂਦੀ। ਉੱਥੇ ਕਿਸੇ ਹੋਰ ਦੀ ਵੀ, ਬਾਈਸਟੈਂਡਰ ਦੀ ਵੀ ਹੋ ਸਕਦੀ ਸੀ। ਔਰ ਕੱਲ੍ਹ ਵੀ ਜੋ ਵਾਕਿਆ ਹੋਇਆ, ਔਰ ਮੈਂ ਜਿਹੜੀ ਤੀਹ ਪੈਂਤੀ ਮੌਤਾਂ ਕਹੀਆਂ ਨੇ, ਉਹ ਮੈਂ ਤਾਂ ਕਹਿ ਰਿਹਾ ਕਿ ਤੁਸੀਂ ਪਿਛਲੇ ਸਮੇਂ 'ਚ ਵੇਖੋ, ਆ ਲਿਕਰ ਟ੍ਰੈਜੇਡੀ ਜਿਹੜੀ ਹੂਚ ਟ੍ਰੈਜੇਡੀ ਹੋਈ ਹੈ, ਉਹਦੇ 'ਚ ਵੀ ਸਰਕਾਰ ਹਰਕਤ 'ਚ ਮਗਰੋਂ ਆ ਰਹੀ ਹੈ। ਔਰ ਇੱਕ ਇਹਨਾਂ ਦਾ ਪੱਕਾ ਹੀ ਪੇਟੈਂਟ, ਇਹ ਪੇਟੈਂਟ ਹੀ ਕਰਾ ਲੈਣ ਉਹ ਲਫ਼ਜ਼ ਮੁਸਤੈਦੀ। ਮੁਸਤੈਦੀ ਇਹਨਾਂ ਨੂੰ ਬਾਅਦ 'ਚ ਹੀ ਚੇਤੇ ਆਉਂਦੀ ਹੈ। ਤੀਹ ਪੈਂਤੀ ਬੰਦੇ ਉਹਦੇ 'ਚ ਮਰ ਗਏ ਔਰ ਉਹਦੇ 'ਚ ਵੀ ਫਿਰ ਮੁੱਖ ਮੰਤਰੀ ਸਾਹਿਬ ਨੂੰ ਮਜਬੂਰਨ ਭੱਜ ਕੇ ਇੱਥੇ ਆਏ, ਕਿਉਂਕਿ ਇੰਨੀ ਸਿਆਸਤ ਕੀਤੀ ਸੀ ਜਦੋਂ ਕਾਂਗਰਸ ਵੇਲੇ ਮੌਤਾਂ ਹੋਈਆਂ ਸਨ। ਮਗਰ ਨਲਾਇਕੀ ਕੀਹਦੀ? Who is to blame? ਕਿ ਇਲੀਗਲ ਸ਼ਰਾਬ ਦੀ ਵਿਕਰੀ, ਨਕਲੀ ਸ਼ਰਾਬ ਦੀ ਵਿਕਰੀ ਕੀ ਸਿਟੀਜ਼ਨਸ ਨੇ ਰੋਕਣੀ ਹੈ, ਲੋਕਾਂ ਨੇ ਰੋਕਣੀ ਹੈ? ਨਹੀਂ ਭਾਈ, this is policing. ਔਰ ਕੱਲ੍ਹ ਵੀ ਤੁਸੀਂ ਹਾਲ ਵੇਖੋ ਕਿ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਐਜ਼ ਵੀ ਸਪੀਕ ਹੁਣੇ ਉਹ ਵਿਚਾਰਾ ਪੁਰਾਣੇ ਤੇ ਪਾਟੇ ਨੋਟ ਬਦਲਣ ਦਾ ਕੇਸ ਆ ਵੀਡੀਓ ਵਿਖਾ ਰਿਹਾ। ਹਾਲ ਗੇਟ ਤੋਂ ਬਿਜ਼ੀ ਥਾਂ ਦੱਸ ਦਿਓ ਕਿਹੜਾ। ਹਾਲ ਗੇਟ ਤੋਂ ਉਹ ਏਰੀਆ ਜਿੱਥੋਂ ਲੋਕਾਂ ਨੇ ਸ੍ਰੀ ਹਰਿਮੰਦਰ ਸਾਹਿਬ ਅੱਗੇ ਜਾਣਾ, ਮੋਸਟ ਵਿਜ਼ਿਟਡ ਏਰੀਆ, ਤੇ ਪੁਲਿਸ ਉੱਥੇ ਨਹੀਂ ਸਿਕਿਉਰਿਟੀ ਪ੍ਰੋਵਾਈਡ ਕਰ ਸਕ ਰਹੀ। ਕੱਲ੍ਹ ਛੇਹਰਟਾ ਸਾਹਿਬ 'ਚ ਐਤਵਾਰ ਦਾ ਦਿਨ, ਵੈਸੇ ਹੀ ਗੁਰੂ ਘਰਾਂ 'ਚ ਸੰਗਤ ਬਹੁਤ ਵੱਡੀ ਗਿਣਤੀ 'ਚ ਜਾਂਦੀ ਹੈ, ਮਗਰ ਜਿਹੜਾ ਫੁੱਟਫਾਲ ਹੈ, ਜਿਹੜੀ ਗਿਣਤੀ ਹੈ ਸੰਗਤ ਦੀ, ਉਹ ਛੇਹਰਟਾ ਸਾਹਿਬ 'ਚ ਐਤਵਾਰ ਦੇ ਦਿਨ ਹੋਰ ਵੱਧ ਜਾਂਦੀ ਹੈ। ਤੇ ਤੁਸੀਂ ਇਹ ਹਿਸਾਬ ਲਾਓ ਕਿ ਕਮਿਸ਼ਨਰ ਆਫ ਪੁਲਿਸ ਇਹ ਜ਼ਰੂਰ ਦੱਸਣ ਕਿ ਉਹ ਕਿੱਥੇ ਸੁੱਤੇ ਸੀ, ਕਿਉਂਕਿ ਜਿਹੜਾ ਸਾਡਾ ਕਾਉਂਸਲਰ ਸਾਹਿਬ ਮਾਰਿਆ ਗਿਆ ਹੈ, ਉਹਦੇ ਤੇ ਉਹ ਸ੍ਰੀ ਛੇਹਰਟਾ ਸਾਹਿਬ ਦਰਬਾਰ ਉੱਥੇ ਮੱਥਾ ਟੇਕ ਕੇ ਗੁਰੂ ਘਰ 'ਚ ਬਾਹਰ ਆਇਆ ਔਰ ਉਸ ਵੇਲੇ ਜਦੋਂ ਗੋਲੀਆਂ ਚੱਲੀਆਂ ਨੇ, ਚਾਰ ਪੰਜ ਗੋਲੀਆਂ ਚੱਲੀਆਂ, ਉਹਦੇ ਸਿਰ 'ਚ ਵੱਜੀ ਹੈ ਗੋਲੀ।
ਗੋਲੀ ਚਲਾਉਣ ਵਾਲਿਆਂ ਦਾ ਬੇਖੌਫ, ਪੁਲਿਸ ਦਾ ਡਰ ਕੋਈ ਨਹੀਂ। ਪੁਲਿਸ ਸੀ ਕਿੱਥੇ? ਸਾਨੂੰ ਜ਼ਰੂਰ ਇਸ ਗੱਲ ਦੀ ਦੱਸਿਓ, ਕਿਉਂਕਿ ਜੇ ਪੁਲਿਸ ਹੁੰਦੀ ਤੇ ਕਿਸੇ ਨੇ ਇਹ ਜਿਹੀ ਹਿੰਮਤ ਨਹੀਂ ਕਰਨੀ ਸੀ। ਔਰ ਗੁਰੂ ਘਰ ਜਿਹੜਾ ਮੋਸਟ ਵਿਜ਼ਿਟਡ ਏਰੀਆ, ਚਾਹੇ ਉਹ ਦਰਬਾਰ ਸਾਹਿਬ, ਔਰ ਪੁਲਿਸ ਦੀ ਨਲਾਇਕੀ ਕਿੰਨੀ ਹੈ ਇਹ ਦੱਸਣ ਦੀ ਲੋੜ ਨਹੀਂ। ਜੋ ਉਹ ਨਰੈਣ ਨਰੈਣੂ ਵੇਲੇ ਹੋਇਆ ਸੀਗਾ, ਨਰੈਣ ਚੌੜੇ ਵੇਲੇ ਚੁਰਾਸੀ 'ਚ ਜਾਂ ਦਰਬਾਰ ਸਾਹਿਬ 'ਚ ਗੋਲੀ ਚੱਲੀ ਆ ਜਾਂ ਹੁਣ ਚੱਲੀ ਆ, ਮਗਰ how can the police say ਕਿ ਅਸੀਂ ਬੜੇ ਮੁਸਤੈਦ ਸੀ? ਔਰ ਕੱਲ ਵੀ ਪ੍ਰੈਸ ਕਾਨਫਰੰਸ ਕੌਣ ਕਰ ਰਿਹਾ? ਇੱਕ ਵਾਲੀਆ ਸਾਹਿਬ ਤੇ ਦੂਜਾ ਉਹ ਹਰਪਾਲ ਸਿੰਘ ਐਸਪੀ, ਜਿਹਦਾ ਅੱਗੇ ਪਹਿਲਾਂ ਜੱਫੀਆਂ ਪਾਉਣ ਡਿਆ, ਜਿਹਨੇ ਗੋਲੀ ਚਲਾਈ ਸੀ ਉਦੋਂ ਦਰਬਾਰ ਸਾਹਿਬ ਤੇ। ਤੇ ਫਿਰ ਕੀ ਤੁਸੀਂ ਕਹੋਗੇ ਕਿ ਪੁਲਿਸ ਦੀ ਮਿਲੀ ਭੁਗਤ ਹੈ ਕਿ ਪੁਲਿਸ ਮੁਸਤੈਦ ਹੈ? ਔਰ ਤੁਸੀਂ ਇਹ ਗੱਲ ਵੇਖੋ ਕਿ ਵੈਸੇ ਸੀਪੀ ਸਾਹਿਬ ਦੀ ਵੀ ਕਮਾਲ ਹੀ ਹੈ। ਪਹਿਲਾਂ ਤਾਂ ਜਦੋਂ ਬੰਬ ਡਿੱਗਦੇ ਸਨ ਉਦੋਂ ਕਹਿੰਦੇ ਸੀ ਟਾਇਰ ਪਾਟ ਗਿਆ ਜੀ, ਕਦੇ ਰੇਡੀਏਟਰ ਪਾਟ ਗਿਆ ਜੀ, ਉਹਨਾਂ ਨੂੰ ਮਹੀਨਾ ਲੱਗ ਗਿਆ ਇਹ ਸਮਝਣ ਵਾਸਤੇ ਹੀ ਕਿ ਇਹ ਬੰਮ ਚੱਲਦੇ ਆ, ਇਹ ਰੇਡੀਏਟਰ ਤੇ ਟਾਇਰ ਨਹੀਂ ਪਾਟਣ ਦੇ। ਮੇਰੇ ਵੀਰੋ, ਉਸੇ ਤਰ੍ਹਾਂ ਅੱਜ ਦੀ ਫੁਰਤੀ ਵੇਖੋ, ਕਹਿੰਦੇ ਜੀ ਪੁਲਿਸ ਨੇ ਅੱਠਾਂ ਘੰਟਿਆਂ 'ਚ ਕੇਸ ਸੋਲਵ ਕਰ ਦਿੱਤਾ। ਵਾਹ ਵੀ। ਤੇ ਜਿਹੜਾ ਉਹ ਹਰਜਿੰਦਰ ਸਿੰਘ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਦਵਾਈਆਂ ਦੇਣ ਡਿਆ ਸੀ, ਉਹਦੇ ਘਰ ਗੋਲੀ ਚੱਲੀ ਆ। ਅੱਜ ਮੈਂ ਉਹ ਸਾਰੀਆਂ ਵੀਡੀਓ ਤੁਹਾਨੂੰ ਇੱਕ ਇੱਕ ਕਰਕੇ ਵਿਖਾ ਰਿਹਾ ਕਿ ਉੱਨੀ ਫਰਵਰੀ ਨੂੰ ਉਹਦੇ ਘਰ ਤੋਂ ਬਾਹਰ ਗੋਲੀ ਚੱਲਦੀ ਆ, ਉਹ ਜਾ ਕੇ ਸ਼ਿਕਾਇਤ ਦਰਜ ਕਰਾਉਂਦਾ। ਐਸਐਚਓ ਆ ਆ ਆ ਆ ਜੰਡਿਆਲਾ ਨਿਊਜ਼ ਉੱਤੇ ਪੜੋ ਜੀ। ਇਹ ਸਾਰੇ ਪੱਤਰਕਾਰ ਨੇ ਜਿਹੜੇ ਮੈਂ ਆ ਰਿਹਾ ਜੀ, ਆ ਬਾਹਮਣ ਐਮਸੀ ਲਿਖਿਆ ਜੀ ਇੱਥੇ। ਔਰ ਮੈਂ ਤੁਹਾਨੂੰ ਇਸ ਪਰਿਵਾਰ ਦਾ ਪਿਛੋਕੜ ਦੱਸ ਦਿਆਂ ਜੀ ਤੁਹਾਨੂੰ। ਇਹਦੇ ਦਾਦਾ ਜੀ ਅਜੀਤ ਸਿੰਘ ਜੀ ਚਾਰ ਵਾਰੀ ਕਾਉਂਸਲਰ ਉੱਨੀ ਸੌ ਪਚੱਤਰ ਤੋਂ ਬਣਦੇ ਆ ਰਹੇ ਆ। ਇਹ ਦੂਜੀ ਵਾਰੀ ਦਾ ਕਾਉਂਸਲਰ ਆ ਸਾਡਾ ਭਰਾ, ਔਰ ਸਭ ਤੋਂ ਵੱਧ ਵੋਟਾਂ ਨਾਲ ਇਹ ਇਹ ਚੋਣ ਜਿੱਤਿਆ ਦੂਜੀ ਵਾਰੀ। ਔਰ ਤੁਸੀਂ ਇਹ ਤੋਂ ਹੀ ਅੰਦਾਜ਼ਾ ਲਾ ਲਓ ਕਿ ਇਹਦੀ ਲੋਕਪ੍ਰਿਯਤਾ ਕੀ ਹੈ ਕਿ ਆਪੋਜੀਸ਼ਨ ਪਾਰਟੀ ਨਾਲ ਸੰਬੰਧਿਤ ਹੋਵੇ। ਮੰਤਰੀ ਨੇ ਟਿੱਲ ਦਾ ਜ਼ੋਰ ਲਾਤਾ, ਮਗਰ ਇਹ ਫੇਰ ਪੰਜ ਸੌ ਤੋਂ ਵੱਧ ਵੋਟਾਂ ਨਾਲ ਆਪਦੀ ਵਾਰਡ ਜਿੱਤਿਆ ਔਰ ਦੂਜੀ ਵਾਰੀ ਸਕਸੈਸਿਵ ਟਰਮ। ਇਹ ਬੰਦੇ ਦੀ ਕੋਈ ਰਾਈਵਲਰੀ ਨਹੀਂ ਕਿਸੇ ਨਾਲ। ਇਹਨੇ ਆ ਆ ਪਹਿਲਾਂ ਇੱਕ ਚੀਜ਼ ਵਿਖਾਓ ਨਾ ਜੀ।
ਪਹਿਲਾਂ ਸਰ ਇਹ ਵੀਡੀਓ ਚ ਹਮਲਾ ਹੁੰਦਾ, ਫਿਰ ਆਡੀਓ ਨੋਟ।
ਇਹ ਹੁਣ ਕਿਹੜੀ ਵਿਖਾ ਰਹੇ ਹੋ? ਬਾਰਾਂ ਵਾਲੀ ਆ, ਬਾਰਾਂ ਫਰਵਰੀ। ਔਰ ਤੁਸੀਂ ਗੱਲ ਹੋਰ ਨੋਟ ਕਰੋ,
ਤੇਰਾਂ ਫਰਵਰੀ ਮਾਰਨਿੰਗ।
ਬਾਰਾਂ ਦੀ ਰਾਤ ਹੈ ਜੀ, ਤੇਰਾਂ ਦੀ ਸਵੇਰ ਹੈ, ਮਤਲਬ ਇੱਕ ਦੋ ਵਜੇ ਹੈ। ਯਾਦ ਕਰਿਓ ਕਿ ਲੋਕਡਾਊਨ ਕਦੋਂ ਹੋਇਆ ਸੀ, ਹੁਣ ਜਿਹੜਾ ਆ ਬਲੈਕ ਆਊਟ ਗਲੀ 'ਚ ਇੱਕ ਬੰਦਾ ਨਹੀਂ ਦਿਖ ਰਿਹਾ, ਕਿਉਂਕਿ ਬਲੈਕਆਊਟ ਦੇ ਦਿਨ ਸਨ। ਮਈ ਬਾਰਾਂ, ਤੇਰਾਂ, ਚੌਦਾਂ ਯਾਦ ਕਰੋ, ਇਹ ਬਲੈਕਆਊਟ ਦੇ ਦਿਨ ਸੀ ਜਦੋਂ ਇੰਡੋ ਪਾਕ ਲੜਾਈ ਚੱਲ ਰਹੀ ਹੈ। ਫਿਰ ਪੁਲਿਸ ਆ, ਇਹ ਤਾਂ ਲਾਈਵ ਹੋ ਕੇ ਕਹਿ ਰਿਹਾ, ਰਾਸ਼ੀ ਨਹੀਂ ਰਲਦੀ। ਹੁਣ ਭਾਈ ਤੁਹਾਡੇ ਨਾਲ ਰਾਸ਼ੀ ਕਿੱਥੋਂ ਕਿੱਥੋਂ, ਸਾਰੇ Punjab ਦੀ ਨਹੀਂ ਰਲਣ ਦੀ Punjab ਪੁਲਿਸ ਨਾਲ ਤਾਂ, ਜੋ ਅੱਜ ਦੇ ਲਾਅ ਐਂਡ ਆਰਡਰ ਦੇ ਹਾਲਾਤ ਕਿੱਥੋਂ ਰਲਾਵੇ? ਮਗਰ ਉਹ ਦੇਖਿਓ ਉਦਣ ਕੀ ਹੁੰਦਾ। ਔਰ ਉਸ ਵੀ ਆ ਬੜੇ ਧਿਆਨ ਇੱਥੇ ਰੋਕੀ ਆ ਧਿਆਨ ਨਾਲ। ਇਹ ਉੱਨੀ ਫਰਵਰੀ ਜੀ, ਨਹੀਂ ਮੇਰਾ ਵੀਰ, ਇੱਕ ਦੋ ਵੀਡੀਓ ਨੇ। ਪਹਿਲੀ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਉਹ ਬਾਰਾਂ ਮਈ ਰਾਤ ਦੀ ਤੇ ਤੇਰਾਂ ਸਵੇਰ ਦੀ। ਇੱਕ ਵੀਡੀਓ ਉਹ ਜਦੋਂ ਮੁੜ ਕੇ ਮੀਡੀਆ ਗਰੁੱਪ ਚ ਪਾ ਰਿਹਾ। ਇਹ ਮੈਂ ਉਸ ਤੋਂ ਵੀ ਪਿੱਛੇ ਚਲੇ ਗਿਆ, ਉੱਨੀ ਫਰਵਰੀ। ਔਰ ਇਹਦੇ ਚ ਸੁਣੋ ਬੜੇ ਧਿਆਨ ਨਾਲ, ਕਹਿ ਰਿਹਾ ਬਾਮਣ ਮਾਰਨਾ, ਬਾਮਣ ਮਾਰਨਾ, ਬਾਮਣ ਮਾਰਨਾ। ਮੈਂ ਪੁੱਛਣਾ ਚਾਹੁੰਦਾ, ਗੋਲੀਆਂ ਤੁਸੀਂ ਕਿਸੇ ਮੁਹੱਲੇ ਦੇ ਅੰਦਰ ਇਸ ਤਰ੍ਹਾਂ ਗੋਲੀਆਂ ਚੱਲ ਰਹੀਆਂ, ਸ਼ਰੇਆਮ ਬਦਮਾਸ਼ੀ ਹੋ ਰਹੀ ਹੈ, ਕਿਉਂ ਨਹੀਂ ਉਹ ਬੰਦੇ ਫੜੇ ਗਏ? ਉਹ ਬੰਦੇ ਕਿਉਂ ਨਹੀਂ ਫੜੇ ਜਾ ਰਹੇ? ਉਹਨਾਂ ਨੂੰ ਕੌਣ ਬਚਾ ਰਿਹਾ? ਸਪਸ਼ਟ ਗੱਲ ਹੈ ਕਿ ਉਹਨਾਂ ਨੂੰ ਬਚਾ ਰਹੀ ਹੈ ਹਰਭਜਨ ਈਟੀਓ ਤੇ ਹਰਭਜਨ ਈਟੀਓ ਤੋਂ ਲਾਏ ਹੋਏ ਜਿਹੜੇ ਉੱਥੇ ਪੁਲਿਸ ਦੇ ਵੀਰ ਨੇ, ਨਹੀਂ ਤਾਂ ਮਤਲਬ ਹੀ ਕੋਈ ਨਹੀਂ। ਜਦੋਂ ਅੱਜ ਸਾਰੀ ਵੀਡੀਓਗ੍ਰਾਫਿਕ ਪ੍ਰੂਫ ਹੈ, ਅੱਜ ਤਾਂ ਫੜ ਲਏ ਪੁਲਿਸ ਨੇ। ਜੇ ਉਸ ਦਿਨ ਫੜੇ ਹੁੰਦੇ ਤੇ ਉਹ ਨਿੱਕੇ ਨਿੱਕੇ ਨਿਆਣਿਆਂ ਦਾ ਪਿਓ ਜਿਉਂਦਾ ਹੁੰਦਾ, ਇਹ ਹਾਲਾਤ ਨਾ ਹੁੰਦੇ। ਪੁਲਿਸ ਦਾ ਆਫਟਰ ਥਾਟ ਹੈ, ਆਫਟਰ ਰਿਐਕਸ਼ਨ ਹੈ ਕਿ ਹੁਣ ਰੌਲਾ ਪੈ ਜੂ ਤੇ ਵਿਖਾਤਾ ਜੀ ਅਸੀਂ ਤਾਂ ਅੱਠ ਘੰਟੇ 'ਚ ਫੜ ਗਏ। ਆ ਜਿਹੜਾ ਮਹੀਨਾ ਟਪਾਤਾ ਤੁਸੀਂ, ਡੇਢ ਦੋ ਮਹੀਨੇ ਟਪਾਤੇ, ਉਹਦੀ ਉਹਦੀ ਜ਼ਿੰਮੇਵਾਰ ਕੌਣ ਹੈ? ਆ ਦਿਖਾਇਓ ਹੁਣ ਉੱਨੀ ਫਰਵਰੀ ਦੀ ਇਹ ਸਾਰੀ ਵੀਡੀਓ ਵਿਖਾਓ। ਇਹ ਇਹ ਇਨਸੀਡੈਂਟ ਸੱਤ ਮਿੰਟ ਚੱਲਿਆ ਜੀ, ਸੱਤ ਮਿੰਟ ਤਾਂ ਵੀ ਸੀਸੀਟੀਵੀ ਰਿਕਾਰਡਿੰਗ ਆ, ਦਸ ਮਿੰਟ ਦਾ ਵਾਕਿਆ ਹੋਣਾ। ਪੁਲਿਸ ਨੇ ਉਦੋਂ ਵੀ ਨਹੀਂ ਕੁਝ ਕੀਤਾ, ਆਇਡੈਂਟੀਫਾਈਡ ਸਾਰੇ। ਔਰ ਇਸ ਤੋਂ ਬਾਅਦ ਆ ਸ਼ਿਕਾਇਤ ਦਿੱਤੀ ਜੀ, ਇਹ ਸ਼ਿਕਾਇਤ ਐਸਐਚਓ ਨੂੰ, ਨਰੇਸ਼ ਕੁਮਾਰ ਨੂੰ, ਔਰ ਮੁੜ ਕੇ ਆ ਮੈਂ ਤੁਹਾਨੂੰ ਸ਼ੇਅਰ ਹੀ ਕਰ ਦੇਣਾ, ਅੱਜ ਮੈਂ ਸਵੇਰੇ ਵੈਸੇ ਤਾਂ ਪੜ੍ਹ ਕੇ ਸੁਣਾਈ ਦਿੱਤੀ ਆ। ਆ ਬਾਹਮਣ ਐਮਸੀ ਉੱਤੇ ਲਿਖਿਆ ਜੀ, ਇਹਨੇ ਐਸਐਸਪੀ ਜਿਹੜੇ ਹੁੰਦੇ ਸਨ ਪਹਿਲਾਂ ਚਰਨਜੀਤ ਸਿੰਘ, ਉਹਨਾਂ ਨੂੰ ਇਹ ਸਾਰੀ ਲਿਖਤੀ ਸ਼ਿਕਾਇਤ ਸਬ ਇੰਸਪੈਕਟਰ ਨਰੇਸ਼ ਕੁਮਾਰ, ਐਸਐਚਓ ਹਰਚੰਦ, ਡੀਐਸਪੀ ਤੋਂ ਲੈ ਕੇ ਸਾਰਿਆਂ ਨੂੰ ਦੇਤੀ। ਹੋਰ ਬੰਦਾ ਦੱਸੋ ਜਿਹੜਾ ਆਮ ਨਾਗਰਿਕ ਹੈ Punjab ਦਾ, ਕਿਹਦੇ ਕੋਲ ਜਾਵੇ? ਮਤਲਬ ਉਹਨੂੰ ਤਿੰਨ ਚਾਰ ਮਹੀਨੇ ਹੋ ਗਿਆ, ਰੋਜ਼ ਉਹਦੀ ਰੈਕੀ ਹੁੰਦੀ ਸੀ। ਛੇਤੀ ਕਿੱਥੇ ਉਹ ਘਰੋਂ ਨਿਕਲਦਾ ਨਹੀਂ ਸੀ, ਔਰ ਜੋ ਨਿਕਲਦਾ ਸੀ ਉਹ ਟੈਕਸੀ ਚਲਾਉਂਦਾ ਜੀ, ਆਪਦੀ ਗੱਡੀ ਦਾ ਕੰਮ ਹੈ ਉਹਦਾ। ਉਹ ਚਾਰ ਚਾਰ ਪੰਜ ਪੰਜ ਦਿਨ ਘਰੇ ਹੀ ਨਹੀਂ ਮੁੜਦਾ ਸੀ, ਇਸੇ ਚੱਕਰ 'ਚ ਕਿ ਪੁਲਿਸ ਨੇ ਤਾਂ ਕਰਨਾ ਹੀ ਕੁਛ ਨਹੀਂ। ਇਹ ਕਾਈਂਡਲੀ ਦੇਖਿਓ, ਉਹ ਉਹ ਟਵੀਟ ਵਿਖਾ ਨਾ ਆਹ ਵਾਲਾ, ਆਹ ਦਿਖਾਓ। ਹਾਂਜੀ, ਕੁਝ ਇਹ ਹੈਗੀ ਜੀ, ਇਹ ਤੁਸੀਂ ਲਾ ਲਓ ਜੀ, ਇਹ ਮੈਨੂੰ ਲੱਗਦਾ ਐਗਜ਼ੈਕਟ ਡੇਟ ਮੈਂ ਸ਼ੇਅਰ ਕਰ ਲੂੰ ਮੈਂ ਤੁਹਾਡੇ ਚ, ਫੈਬਰੀ ਮਾਰਚ ਜਾਂ ਫੈਬਰੂਰੀ ਦੀ ਐਂਡ 'ਚ ਹੈ ਜੀ ਇਹ। ਮਤਲਬ ਇਹ ਔਨ ਗੋਇੰਗ ਹੈ ਜੀ। ਮੈਂ ਫਰਵਰੀ, ਮਾਰਚ, April, ਮਈ, ਮਈ 'ਚ ਹੁਣ ਉਹਦਾ ਕਤਲ ਹੀ ਹੋ ਰਿਹਾ ਅਖੀਰ 'ਚ। ਇਹ ਪੰਜ ਮਹੀਨੇ ਤੋਂ ਜਿਹੜੇ ਕਹਿ ਰਹੇ ਕਿ ਪਤਾ ਹੀ ਕੋਈ ਨਹੀਂ ਸੀ, ਜੇ ਪੁਲਿਸ ਨੇ ਹੁਣ ਫੜ ਲਏ ਤੇ ਮਤਲਬ ਉਦੋਂ ਤੁਸੀਂ ਫੜਨਾ ਨਹੀਂ ਚਾਹੁੰਦੇ ਸੀ, ਜਾਂ ਤੁਹਾਨੂੰ ਕੋਈ ਫੜਨ ਦੇ ਨਹੀਂ ਰਿਹਾ, ਦੇਣ ਨਹੀਂ ਦੇ ਰਿਹਾ ਸੀ, ਇਜਾਜ਼ਤ ਨਹੀਂ ਦੇ ਰਿਹਾ ਸੀ ਤੇ ਤੁਸੀਂ ਫੜੇ ਨਹੀਂ। ਹੁਣ ਰੌਲਾ ਪੈ ਗਿਆ ਤੇ ਤੁਸੀਂ ਫੜ ਲਏ। ਇਹਦੀ ਕੀ ਮਤਲਬ ਹੈ ਕਿ ਪੁਲਿਸ ਦੀ ਰਲੀ ਮਿਲੀ ਭੁਗਤ ਹੈ? ਕਿਉਂਕਿ ਪੁਲਿਸ ਨੇ ਜਦ ਅੱਠ ਘੰਟੇ 'ਚ ਇੰਨੀ ਮੁਸਤੈਦ ਹੋ ਗਈ ਤੇ ਪਹਿਲਾਂ ਕਿਹੜੀ ਗੋਲੀ ਨੀਂਦ ਦੀਆਂ ਖਾ ਕੇ ਸੁੱਤੇ ਪਏ ਸੀ ਜਿਹੜੇ ਉਦੋਂ ਨਾ ਕੁਝ ਕਰਦੇ ਸੀ? ਨੀਂਦ ਵਾਲੀਆਂ ਕਿਹੜੀਆਂ ਗੋਲੀਆਂ ਖਾਧੀਆਂ ਸੀ? ਉਹ ਦਿਖਾ ਹੁਣ ਮੇਰੇ ਵੀ ਦੂਜੀ।
ਅਗਲੀ
ਹਾਂਜੀ, ਆ ਸਟੇਟਸ ਪਾ ਰਹੇ ਆ ਜੀ ਜਿਹੜੇ ਬੰਦੇ ਆ, ਆ ਸੁਣਾਈ ਇਹਨਾਂ ਦਾ।
ਬਹੁਤ ਵੱਡਾ ਕੰਮ ਕੀਤਾ ਤੂੰ ਮੇਰੇ ਸ਼ੇਰ ਭਰਾ, ਕੰਮ ਬਹੁਤ ਟਾਈਮ ਦਾ ਬਦਲਾ ਲਿੱਤਾ। ਹੈਪੀ ਦੇ ਮਗਰ ਲੱਗ ਕੇ ਬਹੁਤ ਹਰਾਸਮੈਂਟ ਕਰਦਾ ਸੀ ਕੰਮ ਮੈਂ।
ਅੱਗੇ ਚੱਲ।
ਸਹੀ ਹੈ ਜੀ।
ਨੇ ਇੱਕ ਹੋਰ ਹੈ ਅੱਜ ਵਾਲੀ ਜਿਹੜੀ ਮੈਂ ਬਾਅਦ ਚ ਦਿੱਤੀ, ਉਹਨੂੰ ਦਿੱਤੀ ਮੁੰਡੇ ਨੂੰ ਕਬਾਲ।
ਸਹੀ ਹੈ।
ਉਹ ਨਹੀਂ ਯਾਰ, ਇੱਕ ਅੱਜ ਹੋਰ ਉਹਨੇ ਇਹ ਸਟੇਟਸ ਪਾ ਰਹੇ ਆ ਜੀ, ਵਧਾਈ ਦੇ ਰਹੇ ਆ, ਔਰ ਇਹਨਾਂ ਬੰਦਿਆਂ ਦੇ ਖਿਲਾਫ ਸ਼ਿਕਾਇਤਾਂ ਤਾਂ, ਔਰ ਇਹ ਕਰਦੇ ਕੀ ਨੇ? ਹੁਣ ਇਹਨਾਂ ਨੂੰ ਕੌਣ ਬਚਾ ਰਿਹਾ? ਇਸ ਗੱਲ ਦੀ ਵੀ ਤਹਿਕੀਕਾਤ ਹੋਵੇ। ਇਹਨਾਂ ਦਾ ਕੰਮ ਕੀ ਹੈ? ਇਲੀਗਲ ਸ਼ਰਾਬ ਸੇਲ, ਇਲੀਗਲ ਨਸ਼ਾ ਸੇਲ, ਮਤਲਬ ਸਾਰੇ ਪੁੱਠੇ ਕੰਮ। ਔਰ ਇਹ ਰੋਕਦਾ ਸੀ। ਕਿਹੜੀ ਗੈਂਗ ਰਾਈਵਲਰੀ ਹੈ ਉਹ ਦੱਸ ਦਿਓ। ਮੈਂ ਦੱਸ ਦਿੰਦਾ ਕੀ ਰਾਈਵਲਰੀ ਹੈ, ਦੱਸ ਰਿਹਾ। ਇੱਕ ਲੜਾਈ ਹੋਈ ਜੀ ਇਹਦੇ ਭਰਾਵਾਂ ਨਾਲ, ਕਿਹੜੀ ਗੱਲੋਂ? ਗਲੀ 'ਚ ਪਾਣੀ ਸਿੱਟਤਾ ਜੀ। ਕਿਹੜੀ ਰਾਈਵਲਰੀ ਹੋ ਗਈ ਪੈਦਾ ਜੀ ਪਾਣੀ ਸਿੱਟਣ ਤੋਂ? ਉਹ ਬੰਦਾ ਮਾਰਤਾ ਵਿਚਾਰਾ ਗਰੀਬ, ਕਿ ਤੂੰ ਸਾਡੇ ਨਸ਼ੇ ਵੇਚਣ ਵਾਲੇ ਕੰਮ 'ਚ ਰੋਕ ਪਾਉਂਦਾ ਸੀਗਾ, ਸਾਡੀਆਂ ਸ਼ਿਕਾਇਤਾਂ ਕਰਦਾ ਸੀ, ਜੱਗੇ ਬੰਦਾ ਹੀ ਮਾਰਤਾ। ਅੱਜ ਵਾਲੀ ਵੀ ਦਿਖਾਈ, ਉਹ ਸਟੇਟਸ ਇੱਕ ਹੋਰ ਪਾਇਆ। ਇਹ ਅਗਲਾ ਉਹ ਦਿਖਾਈ। ਅੱਛਾ ਸੌਰੀ, ਆ ਹੀ ਗਿਆ ਜੀ। ਆ ਵੀਹ ਫਰਵਰੀ ਦੋ ਹਜ਼ਾਰ ਪੱਚੀ ਦਾ ਮੈਸੇਜ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੀ। ਸੋ ਇਹ ਐਸਐਸਪੀ ਨੂੰ ਵੀ ਉਦੋਂ ਦਾ ਇਹ ਦਿੱਤਾ ਹੋਇਆ ਸਾਰਾ। ਅੱਜ ਤੁਸੀਂ ਵੇਖ ਲਓ ਲਾਅ ਐਂਡ ਆਰਡਰ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਸਭ ਤੋਂ ਹੌਟ ਸਪੌਟ ਹੈ ਟੂਰਿਜ਼ਮ ਦਾ, ਇੰਡੋ ਪਾਕ ਬਾਰਡਰ ਤੇ ਸਥਿਤ ਹੈ, ਉੱਥੇ ਤੁਸੀਂ ਕਿਸੇ ਦੀ ਜਾਨ ਮਹਿਫੂਜ਼ ਨਹੀਂ, ਉਹਨੇ ਕੀ ਹਿਸਾਬ ਰੱਖਣਾ? ਆਹ ਹਾਲ ਗੇਟ ਦਾ ਅਸੀਂ ਲੈ ਕੇ ਆਏ ਆ, ਵੇਖਿਓ ਜੀ।
ਅੱਗੇ ਲੈ ਜਾ ਇਹਨੂੰ ਹੌਲੀ ਹੌਲੀ। ਆ ਸਾਹਮਣੇ ਹੈ ਜੀ ਦੁਕਾਨ ਰਾਈਟ ਸਾਈਡ ਤੇ, ਜਿਹੜਾ ਉਹ ਪੈਸੇ ਬਦਲਣ ਵਾਲੇ, ਉਹਦਾ ਅੱਗੇ ਦਿਖਾਈ, ਉਹ ਲਿਖਿਆ ਹੋਇਆ ਉੱਥੇ ਨੋਟ ਬਦਲਣ ਵਾਲੇ, ਪਿੱਛੇ ਆ। ਆ ਇੱਥੇ ਫਟੇ ਪੁਰਾਣੇ ਨੋਟ ਬਦਲ ਬਦਲੇ ਜਾਂਦੇ ਹਨ। ਹੁਣ ਇਸ ਤੋਂ ਬਿਜ਼ੀ ਸਪੌਟ ਕਿਹੜਾ? ਛੇਹਰਟਾ ਸਾਹਿਬ ਤੋਂ ਬਿਜ਼ੀ ਸਪੌਟ ਕਿਹੜਾ? ਸ੍ਰੀ ਹਰਿਮੰਦਰ ਸਾਹਿਬ ਤੋਂ ਵੱਧ ਵਿਜ਼ਿਟਡ ਥਾਂ ਕਿਹੜਾ? ਆ ਹਾਲ ਵੇਖ ਲਓ। ਮਤਲਬ ਕੀ ਇੱਥੇ ਪੁਲਿਸ ਕੀ ਕਰ ਕੀ ਰਹੀ ਹੈ? ਕਿੱਥੇ ਜਾਗਦੀ ਹੈ ਪੁਲਿਸ? ਪੁਲਿਸ ਤਾਂ ਕੁੰਭਕਰਨ ਦੀ ਨੀਂਦ 'ਚ ਹੈ। ਤੇ ਸਾਡਾ ਜਿਹੜਾ, ਮੈਂ ਇਸ ਮੌਤ ਲਈ ਸਿੱਧੇ ਤੇ ਸਿੱਧੇ ਚੀਫ ਮਿਨਿਸਟਰ ਭਗਵੰਤ ਮਾਨ ਦਾ ਅਟਰ ਫੇਲੀਅਰ, ਹਰਭਜਨ ਈਟੀਓ ਦਾ ਗਲਤ ਅਫਸਰਾਂ ਨੂੰ ਸ਼ਹਿ ਦੇਣਾ, ਉਹਦੀ ਪੋਸਟਿੰਗ ਕਰਾਉਣੀ, ਜਸਟਿਸ ਹੋਣ ਨਹੀਂ ਦੇਣਾ, ਔਰ ਵੱਡੀ ਗੱਲ ਜਿਹੜੇ ਧਾਲੀਵਾਲ ਸਾਹਿਬ ਕੱਲ ਦੇ ਭਾਸ਼ਣ ਤੇ ਭਾਸ਼ਣ, ਐਵੇਂ ਪਤਾ ਨਹੀਂ ਸੋਚਦਾ ਹੀ ਨਹੀਂ ਬੋਲਣ ਤੋਂ ਪਹਿਲਾਂ ਮੇਰਾ ਵੀਰ, ਪੰਜ ਸੱਤ ਮਿੰਟ ਲਾਤੇ ਮਜੀਠੀਆ ਜ਼ਿੰਮੇਵਾਰ। ਉਹ ਮਜੀਠੀਏ ਨੂੰ ਲੱਥੇ ਨੂੰ ਸਰਕਾਰ ਗਈ ਨੂੰ ਵਿੱਚ ਕਾਂਗਰਸ ਦੇ ਵੀ ਆ ਗਈ, ਸਾਡੇ ਤੁਸੀਂ ਵੀ ਲੱਥਣ ਵਾਲੇ ਹੋਏ ਖੜੇ ਹੋ। ਲਗਭਗ ਸਾਰੀਆਂ ਵਜ਼ੀਰੀਆਂ ਤੋਂ ਤਾਂ ਵਿਹਲਾ ਕੀਤਾ ਹੀ ਹੈ। ਪਹਿਲਾਂ ਤਾਂ ਦੱਸਣਾ ਪੈਂਦਾ, ਲੋਕਾਂ ਨੂੰ ਪਤਾ ਹੀ ਨਹੀਂ। ਮੈਂ ਕੁਲਦੀਪ ਧਾਲੀਵਾਲ ਐਨ ਆਰ ਆਈ ਮਹਿਕਮਾ ਦੱਸੀ ਆ, ਮਹਿਕਮੇ ਦਾ ਬਜਟ ਕਿੰਨਾ ਹੁੰਦਾ। ਸਾਰੀ ਵਜ਼ੀਰੀਆਂ ਤੋਂ ਤਾਂ ਲੱਥਿਆ ਪਿਆ, ਹੁਣ ਤਾਂ ਗੱਡੀ ਵੀ ਲੱਥਣ, ਗੱਡੀ ਚੋਂ ਲੱਥਣ ਵਾਲਾ, ਤੇ ਐਵੇਂ ਭਾਸ਼ਣ ਦੇਈ ਜਾਣਾ। How can, ਮਤਲਬ ਇਹ ਐਸਕੇਪਿਸਟ ਐਟੀਟਿਊਡ, ਮਤਲਬ ਗੈਰ ਜ਼ਿੰਮੇਵਾਰਾ, ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਤੇ ਦੂਜੇ ਨੂੰ ਜ਼ਿੰਮੇਵਾਰ ਠਹਿਰਾ ਦਿਓ। ਯਾਰ, ਸਾਢੇ ਤਿੰਨ ਸਾਲ ਤੁਹਾਨੂੰ ਸਰਕਾਰ ਆਉਂਦਿਆਂ ਨੂੰ ਹੋ ਗਿਆ, ਤੁਹਾਡੇ ਵੇਲੇ ਸਾਰਾ ਕੁਝ ਹੋ ਰਿਹਾ, ਅਫਸਰ ਤੁਸੀਂ ਲਾ ਰਹੇ ਹੋ ਤੇ ਜ਼ਿੰਮੇਵਾਰ ਤੁਸੀਂ ਅੱਠ ਸਾਲ ਮਗਰ ਜਾ ਕੇ ਪਵਾ ਕੇ ਕੀ ਆਪਦੀ ਜ਼ਿੰਮੇਵਾਰੀ ਤੋਂ ਭੱਜ ਜਾਓਗੇ? ਅਫਸੋਸ ਦੀ ਗੱਲ ਹੈ that the seriousness to handle law and order ਹੈ ਹੀ ਕੋਈ ਨਹੀਂ। ਹਰ ਗੱਲ ਨੂੰ ਇੱਕ ਲਾਈਟਲੀ ਲਿਆ ਜਾ ਰਿਹਾ, ਲੋਕਾਂ ਦੀ ਜਾਨ ਦੀ ਕੀਮਤ ਨਹੀਂ ਕੁਝ ਨਹੀਂ ਸਮਝਿਆ ਜਾ ਰਿਹਾ। ਉਹ ਵਿਚਾਰੀ ਮਾਂ, ਉਹਦੇ ਨਿੱਕੇ ਨਿੱਕੇ ਦੋ ਬੱਚੇ ਨੇ, ਇੱਕ ਬੇਟੀ ਆ, ਤਿੰਨ ਨਿਆਣੇ, ਉਹਦੀ ਵਾਈਫ, ਉਹਦਾ ਜਿਹੜਾ ਬ੍ਰਦਰ ਇਨ ਲਾਅ ਸੀ ਜਿਹਦੀ ਇੰਗੇਜਮੈਂਟ ਸੈਰੇਮਨੀ ਸੀ, ਉਹ ਕੁਵੈਤ ਤੋਂ ਆਇਆ ਸੀ, ਮਿਹਨਤਕਸ਼ ਬੰਦਾ, ਕਹਿੰਦਾ ਮੇਰੇ ਸਾਹਮਣੇ ਮੇਰੇ ਭਾਈਏ ਨੂੰ ਮਾਰਤਾ। ਵਿਚਾਰਾ ਕਹਿੰਦਾ ਪੁਲਿਸ ਨੂੰ ਪਿੱਟਦਾ ਹੰਬ ਗਿਆ ਕਿ ਭਾਈ ਫੜ ਲਓ, ਫੜ ਲਓ, ਇਹਨਾਂ ਨੇ ਮੇਰਾ ਨੁਕਸਾਨ ਕਰ ਦੇਣਾ। ਨੋ, ਜ਼ੀਰੋ। ਆਫਟਰਵਰਡਸ ਇਹ ਫਿਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਆ ਜਿਓ ਜੀ, ਅਸੀਂ ਫਲਾਣੇ ਦੀ ਲੱਤ 'ਚ ਗੋਲੀ ਮਾਰਤੀ, ਫਲਾਣਾ ਕਰਤਾ, ਢੀਂਗ ਕਰਤਾ, ਉਹਨੇ ਹਵਾਈ ਫਾਇਰ ਕੀਤਾ, ਮਤਲਬ ਉਦੋਂ ਕਹਾਣੀ ਪੇਸ਼ ਕਰ ਦਿੰਦੇ।
ਅੱਜ ਉਹ ਚੀਜ਼ ਆ ਆ ਉਹ ਜਿਹੜਾ ਆਪਣਾ ਤੁਸੀਂ ਆ ਵੀਡੀਓ ਵੇਖੀ ਆ, ਦੀਪਕ ਜੀ, ਦੀਪਕ ਹੀ ਹੈ ਨਾ?
ਕੁਲਦੀਪ ਕੁਮਾਰ ਫਾਦਰ ਦਿਨੇਸ਼ ਕੁਮਾਰ ਕੁਲਦੀਪ ਕੁਮਾਰ।
ਹਾਂਜੀ, ਕੁਲਦੀਪ ਕੁਮਾਰ ਜੀ, ਉਹ ਵੀ ਪੂਰੇ ਹੋ ਗਏ। ਹਾਂ, ਡੈਥ ਹੋ ਗਈ ਜੀ। ਮੇਰੇ ਕੋਲ ਤਾਂ ਇਹੀ ਖਬਰ ਆਈ ਹੈ ਕਿ ਉਹਦੀ ਡੈਥ ਹੋ ਗਈ ਹੈ ਜੀ। ਤੇ ਜੇ ਮਤਲਬ ਇਹਦੇ ਲਈ how is the police not responsible, ਮੈਨੂੰ ਦੱਸੋ। They are sleeping ਏਡੀ। ਅੱਛਾ, ਇਹ ਉਹ ਨਹੀਂ ਕਿ ਖੇਤਾਂ 'ਚ ਨਹੀਂ ਇਨਸੀਡੈਂਟ ਹੋ ਰਹੇ ਜਿੱਥੇ ਮਤਲਬ ਕਿ ਆਵਾਜਾਈ ਕੋਈ ਨਹੀਂ, ਇਹ ਤੋਂ ਤਾਂ ਵੱਧ ਦੁਨੀਆ ਜਾਂਦੀ ਨਹੀਂ ਇਹ ਜਿਹੜੀਆਂ ਥਾਵਾਂ ਨੇ। ਮਤਲਬ ਹਾਓ ਬੰਦਾ ਜਾਨ ਮਾਲ ਦੀ ਰੱਖਿਆ ਲਈ ਕੌਣ ਜ਼ਿੰਮੇਵਾਰ ਹੈ? ਮੇਰਾ ਤਾਂ ਇਹ ਸਵਾਲ ਹੈ ਕਿ ਉਹ ਦਿਖਾਤੇ ਜੀ ਸਾਰੇ ਕੋ, ਅੱਜ ਦਾ ਸਟੇਟਸ ਵਾਲਾ ਨਹੀਂ ਵਿਖਾਇਆ ਤੂੰ, ਉਹ ਵੀ ਵਿਖਾ।